ਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ। ਤੇ ਸਾਰਿਆਂ ਤੋਂ ਪਹਿਲਾਂ ਆਪਣੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਚੱਲੇ ਆਂਗੇ ਆਪਣੇ ਕੋਚ ਨੂੰ ਲੈਣ। ਤੁਸੀਂ ਦੇਖ ਹੀ ਰਹੇ ਹੋ ਗੱਡੀ 'ਚ ਆਪਾਂ ਜਾਣ ਲੱਗੇ ਆਂਗੇ। ਤੇ ਹੁਣ ਕਿਤੇ ਕੰਮਾਂ ਤੋਂ ਮਾੜੀ ਮੋਟੀ ਵਿਹਲ ਮਿਲੂਗੀ। ਤੁਸੀਂ ਆਪਣੇ ਬਲੌਗਾਂ 'ਚ ਦੇਖਿਆ ਹੀ ਹੈਗਾ। ਤੇ ਬਹੁਤ ਦਿਨ ਹੋ ਗਏ ਸੀਗੇ ਆਪਾਂ ਨੂੰ ਸਟਰਗਲ ਕਰਦਿਆਂ ਨੂੰ। ਸਾਰੇ ਕੰਮ ਆਪ ਨੂੰ ਹੀ ਕਰਨੇ ਪੈਂਦੇ ਸੀਗੇ, ਘਰ ਦੇ ਵੀ ਤੇ ਖੇਤ ਦੇ ਵੀ। ਤੇ ਹੁਣ ਆਪਾਂ ਚੱਲਦੇ ਆਂਗੇ ਆਪਣੇ ਕੋਚ ਨੂੰ ਲੈਣ, ਯਾਨੀ ਕਿ ਆਪਣੀ ਘਰ ਵਾਲੀ ਨੂੰ ਲੈਣ। ਠੀਕ ਆ, ਓਕੇ, ਮਿਲਦੇ ਆਂ ਫਿਰ ਅੱਗੇ। ਚਲੋ। ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗਿਆ ਮਿੱਤਰੋ ਰਸਤੇ 'ਚ। ਇਹ ਗੁਰਦੁਆਰਾ ਸਾਹਿਬ ਪੈਂਦਾ ਗਾ ਜਦੋਂ ਆਪਾਂ ਰਤੀਏ ਨੂੰ ਜਾਂਦੇ ਆ, ਮਹਿਮਤ ਕੇ ਟੱਪ ਕੇ ਇੱਧਰ। ਤੇ ਇੱਧਰ ਨਾ ਆ ਤੁਸੀਂ ਘਰ ਦੇਖੋ, ਇਹ ਇਸ ਤਰ੍ਹਾਂ ਨਾ ਸੜਕਾਂ ਤੇ ਘਰ ਪਾ ਰੱਖੇ ਹੈਗੇ ਬਈਆਂ ਨੇ, ਯੂਪੀ ਬਿਹਾਰ ਦੇ ਬਈਆਂ ਨੇ ਆ ਕੇ। ਇਹ ਦੇਖੋ ਤੁਸੀਂ, ਇੱਥੇ ਪੱਕੇ ਵਸਨੀਕ ਬਣਦੇ ਜਾਂਦੇ ਇੱਥੋਂ ਦੇ। ਹੁਣ ਇਹ ਕਮੈਂਟਾਂ 'ਚ ਤੁਸੀਂ ਦੱਸਿਓ ਵੀ ਇਹ ਸਹੀ ਹੈ ਜਾਂ ਗਲਤ ਆ। ਦੇਖੋ ਤੁਸੀਂ, ਇਹਨਾਂ ਨੇ ਘਰ ਪਾ ਰੱਖਿਆ ਹੈਗੇ ਇਸ ਤਰ੍ਹਾਂ, ਤੇ ਕਿਸੇ ਦਿਨ ਇਹ ਹੌਲੀ ਹੌਲੀ ਵਿੱਚ ਇਹਨਾਂ ਨੇ ਘਰ ਪੱਕੇ ਵੀ ਕਰ ਰੱਖੇ ਹੈਗੇ ਤੇ ਪੱਕੇ ਤੌਰ ਤੇ ਰਹਿਣ ਲੱਗ ਜਾਣਗੇ ਇਹ। ਤੇ ਮੈਨੂੰ ਇਹ ਸੜਕ ਸੇਫ ਨਹੀਂ ਲੱਗਦੀ, ਕੋਈ ਨਿੱਕੇ ਬੱਚੇ ਦਾ ਆਉਣਾ ਦੁਪਹਿਰੇ ਹਨਾ ਜਾਂ ਸ਼ਾਮ ਨੂੰ ਵੀ ਹਨੇਰਾ ਵੀ ਹੋ ਜਾਂਦਾ ਗਾ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਇਹ ਚੀਜ਼ ਪੰਜਾਬ 'ਚ, ਵੈਸੇ ਹਰਿਆਣੇ 'ਚ ਪੈਂਦਾ ਗਾ ਇਹ, ਚਲੋ ਹੈਗਾ ਤਾਂ ਪੰਜਾਬ ਦੇ ਨੇੜੇ ਹੀ, ਇੱਥੇ ਬਾਰਡਰ ਪੈਂਦਾ ਸਾਡਾ ਪੰਜਾਬ ਦਾ ਨਾਲ। ਤੇ ਦੱਸਿਓ ਤੁਸੀਂ ਕਮੈਂਟਾਂ 'ਚ ਯਾਰ ਵੀ ਇਹ ਸਹੀ ਹੈ ਇਹਨਾਂ ਦਾ ਇੱਧਰ ਰਹਿਣਾ ਜਾਂ ਗਲਤ ਹੈਗਾ। ਆਪਣੇ ਪੰਜਾਬੀ, ਚਲੋ ਹਰਿਆਣੇ ਦੇ ਭਰਾ ਵੀ ਆਪਣੇ, ਵੀ ਇਹ ਇਹਨਾਂ ਨੂੰ ਇੱਥੇ ਰੱਖਣਾ ਚਾਹੀਦਾ ਜਾਂ ਨਹੀਂ, ਕਮੈਂਟ ਜ਼ਰੂਰ ਕਰਕੇ ਦੱਸਿਓ ਚੰਗਾ। ਜਿਹੜਾ ਪਿੰਡ ਆ ਨਾ ਮਿੱਤਰੋ ਬਲਿਆਲਾ, ਆਹ ਤੁਸੀਂ ਘਰ ਢਾਹੇ ਦੇਖ ਰਹੇ ਹੋਗੇ ਫਿਰਨੀ ਦੇ ਉੱਤੋਂ ਅੱਧੇ ਅੱਧੇ। ਆਹਾ ਫਿਰਨੀ ਤੇ ਕਹਿੰਦੇ ਲੋਕਾਂ ਨੇ ਘਰ ਪਾ ਲਏ ਸੀਗੇ, ਕੋਈ ਰੌਲਾ ਚੱਲਦਾ ਸੀ ਇਹਨਾਂ ਦਾ ਤੇ ਫਿਰਨੀ ਬੰਦ ਕਰਤੀ ਸੀ। ਇਹ ਪਿੰਡ ਵੀ ਦੀ ਲਾਂਘਾ ਕਰਤਾ ਸੀਗਾ। ਇਹ ਹਰਿਆਣੇ ਦਾ ਪਿੰਡ ਆ ਬਲਿਆਲਾ। ਤੇ ਦੁਬਾਰਾ ਬਾਅਦ ਚ ਸਰਕਾਰ ਇਹ ਕੇਸ ਜਿੱਤ ਗਈ ਹੋਊਗੀ ਤੇ ਬੰਦ ਹੀ ਕਰਤੀ ਸੀ। ਉੱਤੇ ਪੱਕੇ ਮਕਾਨ ਬਣਾ ਲਏ ਸੀ ਛੱਤਾਂ ਪਾ ਕੇ ਪੱਕੀਆਂ, ਤੇ ਬਾਅਦ ਚ ਇਹਨਾਂ ਨੂੰ ਢਾਉਣੇ ਪਏ। ਆ ਗਿਆ ਵੀ ਕੋਚ ਆਪਣਾ, ਲੈ ਕੇ ਆ ਗਿਆ ਆਪਾਂ ਵਾਪਸ। ਤੇ ਹੁਣ ਸਾਰੀ ਕੰਮਾਂ ਦੀ ਡਿਊਟੀ ਇਹਦੀ ਹੋਊਗੀ। ਇਹਦੇ ਦਿਨ ਜੇ ਮਿੰਟ 'ਚ ਹੀ ਲੰਘ ਗਏ, ਕਹਿੰਦੀ ਦਿਨ ਤਾਂ, ਮੈਂ ਕਿਹਾ ਦਿਨ ਤਾਂ ਹੀ ਲੰਘਦੇ ਹੁੰਦੇ ਹੈਗੇ। ਹੁਣ ਇੱਕ ਘੰਟਾ ਵੀ ਮਸਾਂ ਲੰਘਿਆ ਕਰੂਗਾ ਕੰਮਾਂ 'ਚ ਇਹਦਾ।
ਮੈਂ ਕਰਦਾ ਹੀ ਰਹਾਂਗਾ ਸਾਰੇ, ਹੁਣ ਤੱਕ ਮੈਂ ਇਕੱਲਾ ਕਰਦਾ ਰਿਹਾ, ਹੁਣ ਪੰਦਰਾਂ ਦਿਨ ਤੂੰ ਇਕੱਲੀ ਕਰਕੇ ਦੇਖੀ ਵੀ ਕਿਵੇਂ ਕਰਨੇ ਪੈਂਦੇ ਕੰਮ। ਮੈਂ ਖੇਤ ਦਾ ਵੀ ਕਰਦਾ ਸੀ ਨਾਲ, ਤੂੰ ਮਾੜਾ ਜਿਹਾ ਖੇਤ ਦਾ ਵੀ ਕਰਾਇਆ ਕਰੀ ਨਾਲ।
ਕਰਾਉਣੀ ਤਾਂ ਹੁੰਦੀ ਆ।
ਕੀ?
ਉਹਦੇ ਪਾਣੀ ਦਾ।
ਆਹ ਇੱਕ ਦਿਨ ਖੇਤ ਵਾਗੀ ਬਈ, ਉਹੀ ਗਾਈ ਜਾਂਦੀ ਹੈ ਹੁਣ ਇਹ। ਲੈ ਵੀ ਮਿੱਤਰੋ, ਆ ਗਏ ਆਪਾਂ ਘਰੇ। ਕਿਵੇਂ ਆ ਫਿਰ ਕੋਚ, ਜੀ ਲੱਗ ਗਿਆ?
ਬਾਲਟੀ ਚਕਾ ਦੋ ਮੈਨੂੰ, ਧਾਰ ਆ ਗਈ।
ਧਾਰ ਦਾ ਵੀ ਟਾਈਮ ਹੋਇਆ ਪਿਆ ਗਾ, ਅੱਜ ਮੇਰੀ ਛੁੱਟੀ ਹੋ ਗਈ ਧਾਰ ਤੋਂ।
ਜਾ ਕੇ ਦੇਖੀ। ਸੈਬ ਕਿਵੇਂ ਲੋਕ
ਖੋਲ ਟਾਕੀ। ਆ ਦੇ ਸਾਹਿਬ ਨੂੰ ਵੀ ਚਾਅ ਚੜ ਗਿਆ, ਚਾਚੀ ਆ ਗਈ। ਚਾਚੀ ਕਹਿੰਦਾ ਹੁੰਦਾ ਇਹ, ਮਾਸੀ ਨਹੀਂ ਕਹਿੰਦਾ, ਬਾਕੀ ਸਾਰੇ ਮਾਸੀ ਕਹਿੰਦੇ, ਇਕੱਲੇ ਹੀ ਚਾਚੀ ਕਹਿੰਦਾ। ਮਿੱਤਰੋ, ਆਪਾਂ ਹੁਣ ਪਹੁੰਚ ਚੁੱਕੇ ਹਾਂ ਘਰੇ ਤੇ ਕੱਪੜੇ ਆਪਾਂ ਕਰ ਲਏ ਚੇਂਜ, ਤੇ ਹੁਣ ਆਪਾਂ ਮਿਲਦੇ ਹਾਂ ਅਗਲੇ ਬਲੌਗ 'ਚ।